ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਬਦਲ ਦਿੱਤੇ ਗਏ, ਜਿਹਦੇ ਚੱਲਦੇ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਦੋ ਤਿੰਨ ਗੱਲਾਂ ਬੜੀਆਂ ਅਹਿਮ ਹੈ। ਇੱਕ ਤਾਂ 2 ਦਸੰਬਰ ਦਾ ਫੈਸਲਾ, ਉਹ 2 ਦਸੰਬਰ ਦਾ ਫੈਸਲਾ ਬੇਸ਼ੱਕ ਉਹਦੇ ਲਈ ਕਿਹਾ ਜਾ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਹਿਮ ਭੂਮਿਕਾ ਹੈ, ਪਰ ਆਪਾਂ ਸਾਰੇ ਜਾਣਦੇ ਹਾਂ ਕਿ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹਨਾਂ ਵੱਲੋਂ ਜਿਸ ਤਰ੍ਹਾਂ ਅਗਵਾਈ ਕਰਕੇ ਫੈਸਲੇ ਕਰਵਾਏ ਗਏ, ਲਏ ਗਏ, ਕਿਧਰੇ ਲੱਗਦਾ ਹੈ ਕਿ ਉਹਨਾਂ ਦੇ ਉੱਪਰ ਵੀ ਇਹ ਮਾਮਲਾ ਜਿਹੜਾ ਹੈਗਾ ਇੱਕ ਨਾ ਇੱਕ ਦਿਨ ਇਹ ਸਥਿਤੀ ਬਣਨੀ ਬਣਨੀ ਸੀ। ਜੋ ਸਜ਼ਾਵਾਂ ਚਾਹੇ ਧਾਰਮਿਕ ਸਜ਼ਾਵਾਂ, ਬਾਅਦ ਪੋਲੀਟੀਕਲ ਜਿਹੜਾ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਜਿਸ ਤਰ੍ਹਾਂ ਦਾ ਖਿਲਵਾੜ ਪਿਆ ਅਕਾਲੀ ਦਲ ਦੇ ਅੰਦਰ, ਉਸ ਨੂੰ ਲੈ ਕੇ ਵੀ ਜਿਹੜੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਹੈ, ਕਿਤੇ ਨਾ ਕਿਤੇ ਲੱਗਦਾ ਹੈ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਤੋਂ ਵੀ ਕਾਫੀ ਔਖੀ ਸੀ, ਕਾਫੀ ਪਰੇਸ਼ਾਨ ਸੀ ਕਿ ਕਿਹੋ ਜਿਹੇ ਫੈਸਲੇ ਲਏ ਗਏ। ਹੁਣ ਇਹ ਸਿੱਧੀ ਚੁਣੌਤੀ ਸ਼੍ਰੋਮਣੀ ਅਕਾਲੀ ਦਲ ਨੂੰ ਹੈ। ਅੱਗੇ ਤਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਤੇ ਕੰਮ ਕਰਦਾ ਸੀ ਔਰ ਦੂਜੇ ਪਾਸੇ ਕੋਈ ਵਿਖਰੇ ਵਿਖਰੇ ਜਿਹੜੇ ਆਪਣੇ ਢੰਗ ਨਾਲ ਕੋਈ ਧੜੇ ਗਰੁੱਪ ਸੀ ਅਕਾਲੀ ਦਲਾਂ ਦੇ ਜਿਹੜੇ ਕੰਮ ਕਰਦੇ ਸੀ, ਪਰ ਉਹਨਾਂ ਦੀ ਉਸ ਕਦਰ ਅਹਿਮੀਅਤ ਨਹੀਂ ਸੀ। ਹੁਣ ਜੋ ਨਵੀਂ ਸਥਿਤੀ ਪੈਦਾ ਹੋਈ ਹੈ, ਉਹ ਨਵੀਂ ਸਥਿਤੀ ਜਿੱਥੇ ਤੱਕ ਅਕਾਲੀ ਦਲ ਲਈ ਆਪਣੇ ਤੌਰ ਤੇ ਚੁਣੌਤੀਆਂ, ਦੂਜੇ ਪਾਸੇ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਜਿਸ ਕਦਰ ਭਰਤੀ ਦਾ ਫੈਸਲਾ ਲਿਆ, ਦੇਖਿਆ ਜਾਏਗਾ ਜੇ ਅਗਲੇ ਦਿਨਾਂ 'ਚ ਚੰਗਾ ਹੁੰਗਾਰਾ ਮਿਲਦਾ ਹੈ, ਜਿੱਦਾਂ ਆਪਾਂ 18 ਮਾਰਚ ਦੀ ਗੱਲ ਕरें, ਪੰਥ ਇਕੱਠ ਨੂੰ ਚੰਗਾ ਹੁੰਗਾਰਾ ਮਿਲਦਾ ਹੈ, ਤਾਂ ਅਕਾਲੀ ਦਲ ਲਈ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਚੁਣੌਤੀ ਹੈ। ਇਹਨੂੰ ਕੇਵਲ ਮੀਡੀਆ 'ਚ ਬਿਆਨਬਾਜ਼ੀ ਦੇ ਨਾਲ ਹੀ ਨਾ ਤਾਂ ਨਕਾਰਿਆ ਜਾ ਸਕਦਾ ਤੇ ਨਾ ਹੀ ਸਵੀਕਾਰ ਕੀਤਾ ਜਾ ਸਕਦਾ।
ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਸਖਤ ਨਜ਼ਰ ਆ ਰਹੀ ਹੈ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ ਜੀ।
ਆਮ ਲੋਕਾਂ ਦਾ ਮੈਂ ਦੇਖਿਆ ਇਹ ਕਹਿੰਦੇ ਸੁਣ ਰਹੇ ਆ, ਕਹਿ ਰਹੇ ਆ ਕਿ ਦੇਖੋ ਜੀ, ਨਸ਼ਾ ਖਿਲਾਫ ਜਿਹੜੀ ਲੜਾਈ ਸ਼ੁਰੂ ਕੀਤੀ ਹੈ, ਕਹਿੰਦੇ ਜੇ ਸੰਜੀਦਗੀ ਨਾਲ ਇਸ ਲੜਾਈ ਨੂੰ ਅੱਗੇ ਵਧਾਇਆ ਗਿਆ ਤਾਂ ਪੰਜਾਬ ਬਚ ਜਾਏਗਾ। ਮੈਂ ਕਈ ਨੌਜਵਾਨਾਂ ਨੂੰ ਇਹ ਵੀ ਕਹਿੰਦਾ ਸੁਣਿਆ, ਕਹਿੰਦੇ ਜੀ ਸੜਕਾਂ ਬਾਅਦ ਚ ਬਣ ਜਾਣਗੀਆਂ, ਸਾਡੇ ਕੰਮ ਬਾਅਦ ਚ ਹੋ ਜਾਣਗੇ, ਇਹ ਨਸ਼ੇ ਪੰਜਾਬ ਚੋਂ ਖਤਮ ਹੋ ਜਾਣ ਤਾਂ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ, ਕਹਿੰਦੇ ਜਿਹੜੀ ਲੜਾਈ ਹੈ ਨਸ਼ਾ ਤਸਕਰਾਂ ਦੇ ਖਿਲਾਫ ਹੈ, ਇਹ। ਨਸ਼ਾ ਜਿਹੜੇ ਲੈਂਦੇ ਆ ਉਹਨਾਂ ਦੇ ਖਿਲਾਫ ਨਹੀਂ, ਉਹਨਾਂ ਨੂੰ ਤਾਂ ਕਹਿੰਦੇ ਬਚਾਉਣ ਦੀ ਲੋੜ ਹੈ, ਉਹਨਾਂ ਦਾ ਅਸੀਂ ਇਲਾਜ ਕਰਾਂਗੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਆਓ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿਹਰਬਾਨੀ ਬਿਲਕੁਲ, ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦਾ ਲਓ ਸਵਾਲ।
ਜੀ ਸਰ, ਕਾਫੀ ਲੰਮੇ ਸਮੇਂ ਤੋਂ ਗੱਲ ਚੱਲਦੀ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਦਲੇ ਜਾਣਗੇ, ਪਰ ਜਦੋਂ ਮੀਡੀਆ ਸਾਹਮਣੇ ਗੱਲ ਹੁੰਦੀ ਸੀ, ਕਿਹਾ ਜਾਂਦਾ ਸੀ ਇਹ ਅਫਵਾਹਾਂ ਨੇ, ਅਜਿਹੀ ਕੋਈ ਗੱਲ ਨਹੀਂ ਹੈਗੀ ਜੀ, ਐ ਨਹੀਂ ਉਹ ਨਹੀਂ। ਆਖਰਕਾਰ ਅੱਜ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ। ਹਾਲਾਂਕਿ ਫੈਸਲਾ ਤਾਂ ਧਾਮੀ ਸਾਹਿਬ ਦੇ ਉੱਤੇ ਲਿਆ ਜਾਣਾ ਸੀ, ਜਿਨ੍ਹਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ, ਪਰ ਮੀਟਿੰਗ ਤੋਂ ਬਾਅਦ ਗੱਲ ਕੁਝ ਹੋਰ ਹੀ ਨਿਕਲ ਗਈ ਜੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਬਦਲ ਦਿੱਤੇ ਗਏ, ਜਿਹਦੇ ਚੱਲਦੇ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਜੀ।
ਬਹੁਤ ਅਹਿਮ ਤੇ ਨਾਜ਼ੁਕ ਸੰਵੇਦਨਸ਼ੀਲ ਮੁੱਦਾ, ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਦੇਖੋ, ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਸਪੈਕੂਲੇਸ਼ਨ, ਕਿਆਸ ਅਰਾਈਆਂ ਲੱਗ ਰਹੀਆਂ ਸੀ ਕਿ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹਨਾਂ ਨੂੰ ਵੀ ਅਹੁਦੇ ਤੋਂ ਹਟਾਇਆ ਜਾਏਗਾ, ਪਰ ਅਜਿਹੀਆਂ ਸਥਿਤੀਆਂ 'ਚ ਲੱਗ ਰਿਹਾ ਸੀ ਕਿ ਇਸ ਤਰ੍ਹਾਂ ਦੀ ਗੱਲ ਨਹੀਂ ਵਾਪਰੇਗੀ। ਹੁਣ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਸੀ, ਤਾਂ ਐਗਜ਼ੈਕਟਿਵ ਦੀ ਮੀਟਿੰਗ 'ਚ ਵੱਡਾ ਫੈਸਲਾ ਲਿਆ ਗਿਆ ਅਕਾਲ ਤਖਤ ਦੇ ਜਥੇਦਾਰ ਨੂੰ ਆਪਣੇ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਅਹੁਦੇ ਤੋਂ ਪਾਸੇ ਕਰਨ ਦਾ। ਮੈਂ ਸਮਝਦਾ ਕਿ ਸਮੁੱਚੇ ਪੰਥ ਦੇ ਅੰਦਰ ਇੱਕ ਘਮਸਾਨ, ਜਿਹਦਾ ਆਪਾਂ ਪਿਛਲੇ ਸਮੇਂ ਤੋਂ ਜ਼ਿਕਰ ਕਰਦੇ ਆ ਰਹੇ ਹਾਂ, ਸਿਖਰ ਹੈ ਅਕਾਲ ਤਖਤ ਦੇ ਜਥੇਦਾਰ ਨੂੰ ਆਪਣੇ ਅਹੁਦੇ ਤੋਂ ਪਾਸੇ ਕਰਨਾ। ਔਰ ਕੇਵਲ ਪਾਸੇ ਨਹੀਂ ਕੀਤਾ ਗਿਆ, ਬਲਕਿ ਉਹਨਾਂ ਨੂੰ ਕਿਹਾ ਗਿਆ ਕਿ ਆਪਣੀਆਂ ਜ਼ਿੰਮੇਵਾਰੀਆਂ ਉਹ ਨਿਭਾਉਣ 'ਚ ਅਸਫਲ ਰਹੇ ਹੈ। ਜੋ ਸਿੱਖ ਪੰਥ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ, ਪੰਥਕ ਜਥੇਬੰਦੀਆਂ ਦੀ ਗੱਲ ਕਰ ਲਈਏ, ਕਹਿੰਦੇ ਸਮੁੱਚੇ ਤੌਰ ਤੇ ਜਿਹੜੀ ਜ਼ਿੰਮੇਵਾਰੀ ਦੀ ਉਹਨਾਂ ਤੋਂ ਤਵੱਕੋ ਕੀਤੀ ਜਾਂਦੀ ਸੀ, ਉਹ ਜ਼ਿੰਮੇਵਾਰੀ ਨਹੀਂ ਨਿਭਾ ਸਕੇ। ਆਪਣੇ ਬਿਆਨ ਸਮੇਂ-ਸਮੇਂ ਤੇ ਬਦਲਦੇ ਰਹੇ ਹੈ, ਜਿਸ ਕਰਕੇ ਸਥਿਤੀ ਜਿਹੜੀ ਹੈਗੀ ਆ ਉਹ ਨਾਜ਼ੁਕ ਤੇ ਹਾਸੋਹੀਣੀ ਬਣਦੀ ਨਜ਼ਰ ਆਉਂਦੀ ਰਹੀ ਹੈ। ਸੋ ਅਜਿਹੀਆਂ ਪ੍ਰਸਥਿਤੀਆਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਨੂੰ ਅਹੁਦੇ ਤੋਂ ਬਦਲੇ ਜਾਣਾ ਆਪਣੇ ਆਪ ਸੁਭਾਵਿਕ ਹੈ। ਇਹ ਠੀਕ ਹੈ ਕਿ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਨੇ ਫੈਸਲਾ ਲਿਆ, ਉਹ ਤਾਂ ਇਸ ਨੂੰ ਦਰੁਸਤ ਕਹਿਣਗੇ ਕਹਿਣਗੇ, ਪਰ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਬਣੀਆਂ ਉਹਨਾਂ ਮੁਤਾਬਕ ਇਹ ਹੈ ਕਿ ਸਮੁੱਚੇ ਪੰਥ ਦੇ ਅੰਦਰ ਇੱਕ ਵੱਡਾ ਘਮਸਾਨ। ਇਹ ਤੋਂ ਪਹਿਲਾਂ ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਕਦਰ ਜਿਹੜਾ ਹੈਗਾ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਅਹੁਦੇ ਤੋਂ ਲਾਂਭੇ ਕੀਤਾ ਗਿਆ ਸੀ ਤੇ ਹੁਣ ਅਕਾਲ ਤਖਤ ਦੇ ਜਥੇਦਾਰ ਨੂੰ ਪਾਸੇ ਕਰ ਦਿੱਤਾ ਗਿਆ। ਜਿੱਦਾਂ ਤੁਸੀਂ ਬਿਲਕੁਲ ਸਹੀ ਜ਼ਿਕਰ ਕੀਤਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਰਹੇ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਲੱਗਦਾ ਤਾਂ ਇਹ ਸੀ ਕਿ ਉਹਨਾਂ ਦੇ ਅਸਤੀਫੇ ਦੇ ਉੱਤੇ ਕੋਈ ਫੈਸਲਾ ਆਏਗਾ, ਫੈਸਲਾ ਲਿਆ ਜਾਏਗਾ, ਪਰ ਉਹਨਾਂ ਦੇ ਫੈਸਲੇ ਉੱਤੇ ਤਾਂ ਜੋ ਕੁਝ ਅਜੇ ਤੱਕ ਮੀਡੀਆ ਸਾਹਮਣੇ ਆਇਆ, ਚੁੱਪੀ ਧਾਰੀ ਰੱਖੀ ਐਗਜ਼ੈਕਟਿਵ ਨੇ, ਉਸ ਮਾਮਲੇ ਤੇ ਕੋਈ ਗੱਲ ਨਹੀਂ ਹੋਈ। ਜੋ ਕਮੇਟੀ ਦੇ ਮੈਂਬਰ ਬਾਹਰ ਆ ਕੇ ਜਿਨ੍ਹਾਂ ਨੇ ਕਮੈਂਟਸ ਵੀ ਕੀਤੇ, ਅਕਾਲ ਤਖਤ ਜਿਹੜੇ ਵੱਖਰੀ ਰਾਏ ਦਿੱਤੀ ਹੈ, ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਜੀ ਜਿਹੜੇ ਐਡਵੋਕੇਟ ਧਾਮੀ ਹੈ ਉਹਨਾਂ ਬਾਰੇ ਤਾਂ ਕੋਈ ਗੱਲ ਨਹੀਂ ਹੋਈ, ਪਰ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਅਹੁਦੇ ਤੋਂ ਹਟਾਉਣ ਦੀ ਗੱਲ ਜ਼ਰੂਰ ਫੈਸਲਾ ਲਿਆ ਗਿਆ। ਸੋ ਵੱਡਾ ਅਹਿਮ ਫੈਸਲਾ ਹੈ। ਔਰ ਦੂਜੇ ਪਾਸੇ ਜਿਹੜੀਆਂ ਦੂਹਰੀਆਂ ਜ਼ਿੰਮੇਵਾਰੀਆਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਹੈ ਉਹਨਾਂ ਨੂੰ ਲਾਈਆਂ ਗਈਆਂ, ਜਿਹੜੇ ਨਵੇਂ ਲਾਏ ਗਏ ਗੜਗੱਜ ਸਾਹਿਬ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਇਹੋ ਜਿਹੀ ਸਥਿਤੀ 'ਚ ਆਉਣ ਵਾਲੇ ਦਿਨਾਂ 'ਚ ਪੰਥ ਕਿਹੋ ਜਿਹੀ ਦਿਸ਼ਾ ਜਾਏਗਾ, ਕਿਹੋ ਜਿਹਾ ਮਾਹੌਲ ਬਣੇਗਾ। ਅੱਜ ਦੀ ਤਰੀਕ 'ਚ ਲੱਗਦਾ ਕਿ ਸਮੁੱਚੇ ਤੌਰ ਤੇ ਅਸਥਿਰਤਾ ਦਾ, ਗੈਰ ਯਕੀਨੀ ਦਾ ਇੱਕ ਮਾਹੌਲ ਇਸ ਦੇ ਨਾਲ ਬਣ ਗਿਆ, ਕਿਉਂਕਿ ਗਿਆਨੀ ਰਘਬੀਰ ਸਿੰਘ ਪਿਛਲੇ ਕਾਫੀ ਲੰਬੇ ਸਮੇਂ ਤੋਂ, ਦੋ ਤਿੰਨ ਗੱਲਾਂ ਬੜੀਆਂ ਅਹਿਮ ਹੈ। ਇੱਕ ਤਾਂ 2 ਦਸੰਬਰ ਦਾ ਫੈਸਲਾ, ਉਹ 2 ਦਸੰਬਰ ਦਾ ਫੈਸਲਾ ਬੇਸ਼ੱਕ ਉਹਦੇ ਲਈ ਕਿਹਾ ਜਾ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਹਿਮ ਭੂਮਿਕਾ ਹੈ, ਪਰ ਆਪਾਂ ਸਾਰੇ ਜਾਣਦੇ ਹਾਂ ਕਿ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਵੱਲੋਂ ਜਿਸ ਤਰ੍ਹਾਂ ਅਗਵਾਈ ਕਰਕੇ ਫੈਸਲੇ ਕਰਵਾਏ ਗਏ, ਲਏ ਗਏ, ਕਿਧਰੇ ਲੱਗਦਾ ਹੈ ਕਿ ਉਹਨਾਂ ਦੇ ਉੱਪਰ ਵੀ ਇਹ ਮਾਮਲਾ ਜਿਹੜਾ ਹੈਗਾ ਇੱਕ ਨਾ ਇੱਕ ਦਿਨ ਇਹ ਸਥਿਤੀ ਬਣਨੀ ਬਣਨੀ ਸੀ। ਤੇ ਪਰ ਪਿਛਲੇ ਦਿਨਾਂ ਦਾ ਵੀ ਜੇ ਆਪਾਂ ਜ਼ਿਕਰ ਕਰਦੇ ਹਾਂ ਤਾਂ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਾਸੇ ਹੋ ਗਏ, ਇਸੇ ਤਰ੍ਹਾਂ ਜਥੇਦਾਰ ਕਿਰਪਾਲ ਸਿੰਘ ਬਡੂੰਗਰ ਭਰਤੀ ਤੋਂ ਪਾਸੇ ਹੋ ਗਏ, ਪਰ ਇਸ ਦੇ ਬਾਵਜੂਦ ਜਿਹੜਾ ਗਿਆਨੀ ਰਘਬੀਰ ਸਿੰਘ ਅਜੇ ਤੱਕ ਆਪਣੇ ਅਹੁਦੇ ਤੇ ਬਲਕਿ ਕਾਇਮ ਹੀ ਨਹੀਂ ਸੀ, ਸਗੋਂ ਉਹਨਾਂ ਨੇ ਕਿ ਅਹਿਮ ਟਿੱਪਣੀਆਂ, ਕਮੈਂਟਸ ਪਿਛਲੇ ਕੁਝ ਦਿਨਾਂ 'ਚ ਕੀਤੇ। ਖਾਸ ਤੌਰ ਤੇ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਜੀ ਤੁਹਾਡੇ ਹਟਾਉਣ ਬਾਰੇ ਵੀ ਚਰਚਾ ਚੱਲ ਰਹੀ ਹੈ, ਤਾਂ ਗਿਆਨੀ ਰਘਬੀਰ ਸਿੰਘ ਨੇ ਬੜੇ ਸ਼ਾਨ ਸੁਭਾਅ ਨਾਲ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਆਪਣੇ ਕੱਪੜੇ ਜਿਹੜੇ ਹੈਗੇ ਆ ਆਪਣੇ ਪਾ ਕੇ ਰੱਖੇ ਹੋਏ ਆ ਬੈਗ ਦੇ ਵਿੱਚ, ਤੇ ਮੈਨੂੰ ਕੋਈ ਦਿੱਕਤ ਨਹੀਂ, ਜੇ ਹਟਾਇਆ ਜਾਣਾ ਪਏਗਾ ਤਾਂ ਮੈਂ ਹਟਣ ਦੇ ਲਈ ਵੀ ਤਿਆਰ ਹਾਂ। ਜਿਹੜੀਆਂ ਸੇਵਾਵਾਂ ਨਿਭਾਉਣੀਆਂ ਸੀ ਮੈਂ ਨਿਭਾਤੀਆਂ। ਪਰ ਲਗਾਤਾਰ ਉਹ ਆਪਣੇ ਫੈਸਲੇ ਉੱਤੇ ਕਾਇਮ ਰਹੇ। ਇੱਕ ਤਾਂ ਜਿਹੜੀ 5 ਮੈਂਬਰੀ 7 ਮੈਂਬਰੀ ਕਮੇਟੀ ਬਣਾਈ, ਉਹ ਕਮੇਟੀ ਤੋਂ ਮੁਨਕਰ ਨਹੀਂ ਹੋਏ। ਜੋ ਸਜ਼ਾਵਾਂ ਚਾਹੇ ਧਾਰਮਿਕ ਸਜ਼ਾਵਾਂ, ਬਾਅਦ ਪੋਲੀਟੀਕਲ ਜਿਹੜਾ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਜਿਸ ਤਰ੍ਹਾਂ ਦਾ ਖਿਲਵਾੜ ਪਿਆ akalidal ਦੇ ਅੰਦਰ, ਉਸ ਨੂੰ ਲੈ ਕੇ ਵੀ ਜਿਹੜੀ akalidal ਦੀ ਮੌਜੂਦਾ ਲੀਡਰਸ਼ਿਪ ਹੈ, ਕਿਤੇ ਨਾ ਕਿਤੇ ਲੱਗਦਾ ਹੈ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਤੋਂ ਵੀ ਕਾਫੀ ਔਖੀ ਸੀ, ਕਾਫੀ ਪਰੇਸ਼ਾਨ ਸੀ ਕਿ ਕਿਹੋ ਜਿਹੇ ਫੈਸਲੇ ਲਏ ਗਏ। ਸੋ ਨਤੀਜਾ ਸਾਹਮਣੇ ਆਇਆ, ਜਿਸ ਕਦਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਪਾਸੇ ਕੀਤਾ ਗਿਆ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਫੈਸਲੇ ਦੇ ਨਾਲ ਇੱਕ ਵਾਰ ਜਿਹੜਾ ਹੈਗਾ ਪੰਜਾਬ 'ਚ ਬੈਠਾ ਸਿੱਖ ਭਾਈਚਾਰਾ ਨਹੀਂ, ਦੁਨੀਆ 'ਚ ਬੈਠਾ ਸਿੱਖ ਭਾਈਚਾਰਾ ਇਸ ਫੈਸਲੇ ਨਾਲ ਜ਼ਰੂਰ ਇੱਕ ਵਾਰ ਹਿੱਲਿਆ ਨਜ਼ਰ ਆ ਰਿਹਾ, ਜਿੱਦਾਂ ਤੁਸੀਂ ਵਿਰੋਧ ਦੀਆਂ ਵੱਖਰੀ ਵੱਖਰੀ ਸੁਰਾਂ ਦੀ ਗੱਲ ਕਰ ਰਹੇ ਹੋ, ਚਰਚਾ ਕਰ ਰਹੇ ਹੋ। ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ। ਉਹ ਲਗਾਤਾਰ ਜਦੋਂ ਉਹਨਾਂ ਨੂੰ ਹਟਾਇਆ ਗਿਆ ਸੀਗਾ ਤਾਂ ਉਹਨਾਂ ਨੇ ਵੀ ਕਈ ਸਵਾਲ ਖੜ੍ਹੇ ਕੀਤੇ ਸੀ। ਉਹਨਾਂ ਕਿਹਾ ਕਿ 2 ਦਸੰਬਰ ਵਾਲੇ ਦਿਨ ਜੋ ਅਸੀਂ ਫੈਸਲਾ ਸੁਣਾਇਆ ਸੀ ਉਹ ਮੈਂ ਕਿਤੇ ਨਾ ਕਿਤੇ ਰੜਕਦਾ ਸੀਗਾ। ਉਹਨੇ ਸਾਰਾ ਰੋਡ ਮੈਪ ਦੱਸਿਆ, ਅਸੀਂ ਕਿੱਦਾਂ ਤਿਆਰੀ ਕੀਤੀ, ਕਿੱਦਾਂ ਸਜ਼ਾਵਾਂ ਲਾਈਆਂ, ਕੀ ਕਰਨਾ, ਸਾਰਾ ਕੁਝ ਦੱਸਿਆ। ਉਹ ਕਿਤੇ ਨਾ ਕਿਤੇ ਰਾਸ ਨਹੀਂ ਆਇਆ ਕਹਿੰਦੇ akalidal ਨੂੰ। ਤੇ ਅੱਜ ਵੀ ਉਹਨਾਂ ਕਿਹਾ ਕਿ ਅੱਜ ਬਹੁਤ ਵੱਡਾ ਕਾਲਾ ਦਿਨ ਹੈ ਤੇ akalidal ਨੇ ਜੋ SGPC ਨੇ ਫੈਸਲਾ ਸੁਣਾਇਆ ਉਹ ਕਿਤੇ ਨਾ ਕਿਤੇ ਬਾਦਲ ਪਰਿਵਾਰ ਲਈ ਘਾਤਕ ਵੀ ਸਾਬਤ ਹੋਵੇਗਾ ਜੀ।
ਦੇਖੋ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਕਾਲਾ ਦਿਨ ਹੈ, ਬਾਕੀ ਜਿਹੜੇ ਇਸ ਤਰ੍ਹਾਂ ਹੀ ਵੱਖਰੀਆਂ ਸੁਰਾਂ ਰੱਖਣ ਵਾਲੇ ਪੰਥਕ ਆਗੂ ਆ, ਉਹਨਾਂ ਵੱਲੋਂ ਵੀ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਕਿਸ ਕਦਰ ਇਹ ਫੈਸਲਾ ਲਿਆ ਗਿਆ, ਇਹਦੀ ਆਲੋਚਨਾ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਸਿੱਧੇ ਤੌਰ ਤੇ ਮੈਂਬਰਾਂ ਵੱਲੋਂ ਵੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ akalidal ਦੇ ਜਿਹੜੇ ਪਹਿਲਾਂ ਪ੍ਰਧਾਨ ਰਹੇ ਹੈ ਸੁਖਬੀਰ ਸਿੰਘ ਬਾਦਲ, ਹੁਣ ਅੱਜ ਕੱਲ੍ਹ ਤਾਂ ਕਾਰਜਕਾਰੀ ਪ੍ਰਧਾਨ ਹੈ ਬਲਵਿੰਦਰ ਸਿੰਘ ਭੂੰਦੜ, ਆਪਾਂ ਸਾਰੇ ਜਾਣਦੇ ਹਾਂ। ਸੁਖਬੀਰ ਸਿੰਘ ਬਾਦਲ ਬਾਰੇ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਸ ਕਦਰ ਗਿਆਨੀ ਰਘਬੀਰ ਸਿੰਘ ਦੀ ਗੱਲ ਕਰ ਲਈਏ, ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲਈਏ, ਸਿੰਘ ਸਾਹਿਬਾਨ ਤੋਂ ਜਿਹੜੀ ਪਰੇਸ਼ਾਨੀ ਸੀ, ਉਹ ਪਰੇਸ਼ਾਨੀ ਦਾ ਨਤੀਜਾ ਹੀ ਸਾਹਮਣੇ ਆਇਆ ਕਿ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ। ਸਿੱਧੇ ਤੌਰ ਤੇ akalidal ਦੀ ਲੀਡਰਸ਼ਿਪ ਦੇ ਉੱਪਰ ਸਵਾਲ ਉੱਠ ਰਹੇ ਆ। ਸਵਾਲ ਕੇਵਲ ਇਹ ਨਹੀਂ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਕਾਲਾ ਦਿਨ ਹੈ, ਇਸ ਤੋਂ ਇਲਾਵਾ ਦੁਨੀਆ ਭਰ ਜਿਹੜਾ ਬੈਠਾ ਸਿੱਖ ਭਾਈਚਾਰਾ ਇਸ ਮਾਮਲੇ ਤੇ ਆਉਣ ਵਾਲੇ ਦਿਨਾਂ 'ਚ ਵੱਡਾ ਵਿਵਾਦ ਜਿਹੜਾ ਹੈਗਾ ਛਿੜਦਾ ਨਜ਼ਰ ਆ ਰਿਹਾ। ਕਿ akalidal ਦੀ ਲੀਡਰਸ਼ਿਪ ਇਸ ਵਿਵਾਦ 'ਚੋਂ ਬਾਹਰ ਆ ਸਕੇਗੀ? ਕਿਉਂਕਿ ਖਿਲਾਰਾ ਦੇਖੋ, ਇੱਕ ਪਾਸੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕੱਲ੍ਹ ਹੀ ਨਜ਼ਰ ਆ ਰਿਹਾ ਸੀ, ਇੱਕ ਦਿਨ ਪਹਿਲਾਂ ਨਜ਼ਰ ਆ ਰਿਹਾ ਸੀ, ਜਿਸ ਕਦਰ ਧਾਮੀ ਸਾਹਿਬ ਨੇ ਸੰਕੇਤ ਦਿੱਤਾ ਕਿ ਮੈਂ ਆਪਣੇ ਅਹੁਦੇ ਤੇ ਵਾਪਸ ਨਹੀਂ ਜਾਵਾਂਗਾ ਜਾਂ ਆਪਣਾ ਅਸਤੀਫਾ ਵਾਪਸ ਨਹੀਂ ਲਵਾਂਗਾ। ਉਹ ਤੋਂ ਲੱਗਦਾ ਸੀ ਕਿ ਕੋਈ ਨਾ ਕੋਈ ਵੱਡੀ ਕਾਰਵਾਈ ਜਾਂ ਕੋਈ ਵਾਪਰਨ ਵਾਲਾ ਹੈ, ਜਿਹਦਾ ਹਿੱਸਾ ਨਹੀਂ ਬਣਨਾ ਚਾਹੁੰਦੇ ਸੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਔਰ ਬਿਲਕੁਲ ਉਸੇ ਤਰੀਕੇ ਨਾਲ ਹੋਇਆ। ਆਪਾਂ ਇਹ ਵੀ ਜਾਣਦੇ ਹਾਂ ਕਿ ਧਾਮੀ ਸਾਹਿਬ ਜਿਹੜਾ ਹੈਗਾ ਇੱਕ ਦਿਨ ਪਹਿਲਾਂ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਗਿਆਨੀ ਰਘਬੀਰ ਸਿੰਘ, ਉਹਨਾਂ ਦੇ ਨਿਵਾਸ ਤੇ ਜਾ ਕੇ ਉਹਨਾਂ ਨਾਲ ਮੁਲਾਕਾਤ ਵੀ ਕੀਤੀ। ਹਾਲਾਂਕਿ ਮੀਡੀਆ ਨੂੰ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਫਰਜ਼ ਬਣਦਾ ਸੀ, ਮੈਂ ਦਰਬਾਰ ਸਾਹਿਬ ਨਤਮਸਤਕ ਹੋਣ ਗਿਆ ਸੀ ਤੇ ਸਿੰਘ ਸਾਹਿਬ ਨੂੰ ਮਿਲ ਕੇ ਆਉਣਾ, ਚਾਹ ਦਾ ਪਿਆਲਾ ਸਾਂਝਾ ਕੀਤਾ। ਕਿਤੇ ਲੱਗਦਾ ਹੈ ਕਿ ਧਾਮੀ ਸਾਹਿਬ ਤੇ ਗਿਆਨੀ ਰਘਬੀਰ ਸਿੰਘ ਦੋਨਾਂ ਨੇ ਇਸ ਮੁੱਦੇ ਤੇ ਜ਼ਰੂਰ ਚਰਚਾ ਕੀਤੀ ਹੋਏਗੀ ਕਿ ਇੱਕ ਅੱਧ ਦਿਨ ਬਾਅਦ ਕੋਈ ਵੱਡਾ ਫੈਸਲਾ ਹੋਣ ਜਾ ਰਿਹਾ। ਜਿੱਦਾਂ ਧਾਮੀ ਸਾਹਿਬ ਆਪਣੇ ਤੌਰ ਤੇ, ਦਿਮਾਗੀ ਤੌਰ ਤੇ, ਮਾਨਸਿਕ ਤੌਰ ਤੇ ਕਹਿ ਲਈਏ, ਧਾਰਮਿਕ ਤੌਰ ਤੇ ਪੂਰੀ ਤਰ੍ਹਾਂ ਪ੍ਰਿਪੇਅਰ ਸੀ ਕਿ ਮੈਂ ਵਾਪਸ ਨਹੀਂ ਆਵਾਂਗਾ, ਜਿਹੜਾ ਅਸਤੀਫਾ ਦੇ ਦਿੱਤਾ। ਇਸੇ ਤਰੀਕੇ ਨਾਲ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਨੇ ਵੀ ਕਿਤੇ ਆਪਣੇ ਆਪ ਨੂੰ ਤਿਆਰ ਕਰ ਲਿਆ ਸੀ ਕਿ ਇਹ ਕੁਝ ਵਾਪਰ ਸਕਦਾ। ਸੋ ਜੋ ਉਹਨਾਂ ਨੇ ਸੋਚਿਆ ਸੀ ਉਹ ਵਾਪਰ ਗਿਆ। ਹੁਣ ਦੇਖਿਆ ਜਾਏਗਾ ਕਿ ਜਿਹੜੀ ਨਵੀਆਂ ਨਿਯੁਕਤੀਆਂ, ਨਵੀਆਂ ਅਹੁਦੇਦਾਰੀਆਂ, ਕੀ ਪੰਥ ਇਹਨਾਂ ਨਿਯੁਕਤੀਆਂ ਨੂੰ ਪ੍ਰਵਾਨ ਕਰੇਗਾ। ਮੈਂ ਵਿਰੋਧੀ ਆਗੂਆਂ ਦੀ ਚਰਚਾ ਸੁਣ ਰਿਹਾ ਸੀ, ਉਹ ਕਹਿ ਰਹੇ ਕਿ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਅਧਿਕਾਰ ਹੈ, ਅਕਾਲੀ ਲੀਡਰਸ਼ਿਪ ਉਹਨਾਂ ਦੀ ਅਗਵਾਈ ਕਰ ਰਹੀ ਹੈ, ਉਹ ਕਿਸੇ ਨੂੰ ਵੀ ਸਿੰਘ ਸਾਹਿਬਾਨ ਆਪਣੀ ਮਰਜ਼ੀ ਮੁਤਾਬਕ ਲਗਾ ਸਕਦੇ ਆ, ਅਹੁਦੇ ਤੋਂ ਹਟਾ ਸਕਦੇ ਆ। ਕਹਿੰਦੇ SGPC ਵੱਲੋਂ ਅਹੁਦੇ ਤੇ ਨਿਯੁਕਤੀਆਂ ਕਰਨੀਆਂ ਸਿੰਘ ਸਾਹਿਬਾਨ ਦੀਆਂ ਜਾਂ ਕਿਸੇ ਹੋਰ ਨਿਯੁਕਤੀ ਦੇ ਲਈ ਉਹ ਅਧਿਕਾਰ ਹੈ, ਕਰ ਸਕਦੇ ਆ, ਪਰ ਕੀ ਇਹਨਾਂ ਨਿਯੁਕਤੀਆਂ ਨੂੰ ਪੰਥ ਪ੍ਰਵਾਨ ਕਰੇਗਾ? ਇਹ ਵੱਡੀ ਗੱਲ ਹੈ। ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਹਟਾਇਆ ਜਾ ਸਕਦਾ ਸੀ, ਹਟਾ ਤਾ ਉਹਨਾਂ ਨੇ, ਕਿਉਂਕਿ ਇੱਕ ਐਕਟ ਦੇ ਮੁਤਾਬਕ ਉਹਨਾਂ ਕੋਲ ਅਧਿਕਾਰ ਹੈ। ਪਰ ਜਿਹੜਾ ਪੰਥ ਕੋਲੇ ਅਧਿਕਾਰ ਹੈ, ਕਿ ਪੰਥ ਉਸ ਅਧਿਕਾਰ ਮੁਤਾਬਕ ਇਹ ਵੱਡੇ ਫੈਸਲਿਆਂ ਨੂੰ ਪ੍ਰਵਾਨ ਕਰੇਗਾ? ਇਹ ਆਉਣ ਵਾਲੇ ਦਿਨਾਂ 'ਚ ਲੱਗਦਾ ਇੱਕ ਵੱਡੀ ਚੁਣੌਤੀ। ਸ਼੍ਰੋਮਣੀ akalidal ਦੀ ਗੱਲ ਕਰ ਲਈਏ, SGPC ਦੀ ਲੀਡਰਸ਼ਿਪ ਦੀ ਗੱਲ ਕਰ ਲਈਏ, ਇਸ ਕਰਕੇ ਬਣਦੀ ਹੈ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਹਾਊਸ ਹੋਣ ਜਾ ਰਿਹਾ। ਆਪਾਂ ਸਾਰੇ ਜਾਣਦੇ ਹਾਂ ਕਿ ਸਾਲਾਨਾ ਬਜਟ ਹੈ, ਸਾਲਾਨਾ ਬਜਟ ਜਨਰਲ ਹਾਊਸ ਹੋਏਗਾ ਹੀ ਹੋਏਗਾ। ਉਸ ਬਜਟ ਦੇ ਵਿੱਚ ਜੋ ਸਾਲਾਨਾ ਜਨਰਲ ਹਾਊਸ ਆ ਰਿਹਾ, ਕੀ ਇਹ ਮਾਮਲੇ ਵੀ ਉੱਠਣਗੇ? ਵੱਡੀ ਗੱਲ ਹੈ। ਕੇਵਲ ਇੱਥੇ ਨਹੀਂ ਗੱਲ ਸੀਮਿਤ ਹੁੰਦੀ, ਆਉਣ ਵਾਲੇ ਦਿਨਾਂ 'ਚ ਇਹ ਵੱਡੀਆਂ ਸੰਭਾਵਨਾਵਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਵੀ ਕਿਧਰੇ ਹੁੰਦੀਆਂ ਨਜ਼ਰ ਆ ਰਹੀਆਂ, ਉਹਨਾਂ ਚੋਣਾਂ 'ਚ ਵੀ ਵੱਡੇ ਮੁੱਦੇ ਬਣਨਗੇ। ਸੋ ਗੱਲ ਕੇਵਲ ਅਹੁਦੇਦਾਰਾਂ ਦੀਆਂ ਨਿਯੁਕਤੀਆਂ, ਕਿਸੇ ਨੂੰ ਲਾਉਣਾ, ਸਿੰਘ ਸਾਹਿਬਾਨ ਕਿਸੇ ਨੂੰ ਹਟਾਉਣ ਤੱਕ ਹੀ ਸੀਮਿਤ ਨਹੀਂ। ਇਹ ਲੱਗਦਾ ਹੈ ਕਿ ਸਮੁੱਚੇ ਪੰਥ ਦੇ ਵਿੱਚ ਇਸ ਮਾਮਲੇ ਦੇ ਉੱਤੇ ਵੱਡੇ ਵਿਵਾਦ ਖੜੇ ਹੁੰਦੇ ਨਜ਼ਰ ਆ ਰਹੇ ਆ। ਸਮੁੱਚਾ ਪੰਥ ਜਿਹੜਾ ਆਪਣੇ ਆਪਣੀ ਥਾਂ ਤੇ ਬੈਠਾ ਇਹਨਾਂ ਮੁੱਦਿਆਂ ਨੂੰ ਪ੍ਰਵਾਨ ਕਰੇਗਾ, ਜਿਨ੍ਹਾਂ ਮੁੱਦਿਆਂ ਦੀ ਚੁਣੌਤੀ ਨੂੰ ਲੈਂਦਾ ਹੋਇਆ ਜਿਨ੍ਹਾਂ ਵੱਲੋਂ ਫੈਸਲੇ ਲਏ ਗਏ ਉਹਨਾਂ ਦੇ ਵਿਰੋਧ ਵਿੱਚ ਖੜਾ ਹੋਏਗਾ। ਆਉਣ ਵਾਲੇ ਦਿਨ ਮੈਂ ਇਹ ਕਹਿ ਸਕਦਾ ਕਿ ਪੰਥਕ ਲੀਡਰਸ਼ਿਪ ਦੀ ਗੱਲ ਕਰ ਲਈਏ, akalidal ਦੀ ਲੀਡਰਸ਼ਿਪ ਦੀ ਗੱਲ ਕਰ ਲਈਏ, ਆਹ ਸਧਾਰਨ ਦਿਨ ਹੈ, ਸਧਾਰਨ ਮੌਕਾ ਨਹੀਂ ਹੈ ਜੋ ਕੁਝ ਇਸ ਵੇਲੇ ਪੰਥ 'ਚ ਬਣਦਾ ਨਜ਼ਰ ਆ ਰਿਹਾ ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਚਰਨਜੀਤ ਬਰਾੜ ਉਹਨਾਂ ਦੀ, ਜੋ ਕਿ ਬਾਦਲ, ਸੁਖਬੀਰ ਸਿੰਘ ਬਾਦਲ ਦੇ ਬੜੇ ਨੇੜੇ ਰਹੇ ਨੇ ਜੀ। ਹਾਲਾਂਕਿ ਅੱਜ ਉਹਨਾਂ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਵੀ ਬਹੁਤ ਹੀ ਮਾੜੀ ਗੱਲ ਹੋਈ ਹੈ, ਸੁਖਬੀਰ ਬਾਦਲ ਨੇ ਹਰਿਆਣਾ ਦੇ ਮੈਂਬਰ ਤੋਂ ਇਹ ਫੈਸਲਾ ਜਥੇਦਾਰ ਦੇ ਖਿਲਾਫ ਕਰਵਾਇਆ ਜੀ।
ਦੇਖੋ, ਚਰਨਜੀਤ ਬਰਾੜ ਦਾ ਜਦੋਂ ਆਪਾਂ ਗੱਲ ਕरें, ਚਰਨਜੀਤ ਬਰਾੜ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਇਸ ਵੇਲੇ ਜਿਹੜੀ ਮੌਜੂਦਾ akalidal ਦੀ ਲੀਡਰਸ਼ਿਪ ਹੈ ਉਹਦੇ ਵਿਰੋਧ ਵਿੱਚ ਖੜੇ ਹੈ। ਔਰ ਖਾਸ ਤੌਰ ਤੇ akalidal ਸੁਧਾਰ ਲਹਿਰ ਦੀ ਆਪਾਂ ਗੱਲ ਕਰਦੇ ਹੁੰਦੇ ਇੱਕ ਅਗਾਂਹ ਵਧੂ ਜਾਣੀ ਮੋਹਰੀ ਆਗੂਆਂ ਦੇ ਵਿੱਚੋਂ ਇੱਕ ਹੈ। ਉਹਨਾਂ ਦਾ ਇਹ ਕਹਿਣਾ, ਉਹਨਾਂ ਨੇ ਇਸ ਤਰੀਕੇ ਨਾਲ ਗੱਲ ਕਹੀ ਹੈ ਕਿਉਂਕਿ ਹਰਿਆਣਾ ਆਪਣੇ ਗੁਆਂਢ 'ਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਮਲੇ ਦੀ ਗੱਲ ਕਰਦੇ ਹਾਂ, ਉੱਥੇ ਵੀ ਕਿਹਾ ਜਾ ਰਿਹਾ ਲਗਾਤਾਰ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਨੀ ਨਹੀਂ ਸੀ ਜੇ ਕਿਤੇ ਸੁਖਬੀਰ ਬਾਦਲ ਦੇ ਜਿਹੜੇ ਹਮਾਇਤੀ ਹਰਿਆਣਾ 'ਚ ਬੈਠੇ ਹੈ, ਰਘੁਜੀਤ ਵਿਰਕ ਦੀ ਗੱਲ ਕਰ ਰਹੇ ਆ, ਉਹ ਹੋਰ ਇੱਦਾਂ ਕੁਝ ਆਗੂਆਂ ਦੀ ਗੱਲ ਕਰ ਰਹੇ, ਕਹਿੰਦੇ ਜੇ ਉਹਨਾਂ ਦੇ ਸਹੀ ਫੈਸਲੇ ਹੁੰਦੇ, ਹਰਿਆਣਾ ਦੇ ਸਿੱਖਾਂ ਦੀ ਗੱਲ ਸੁਣੀ ਜਾਂਦੀ ਤਾਂ ਸ਼ਾਇਦ ਅੱਜ ਇਹ ਦਿਨ ਨਾ ਦੇਖਣੇ ਪੈਂਦੇ ਕਿ ਹਰਿਆਣਾ ਲਈ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੀ ਨੌਬਤ ਆਉਂਦੀ। ਹੁਣ ਉਹ ਕਹਿ ਰਹੇ ਕਿ ਜਦੋਂ ਸਮੁੱਚਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦੇ ਹਾਂ, ਉਹ ਵੀ ਕਹਿੰਦੇ ਕਿ ਜਿਹੜੇ ਹਰਿਆਣਾ ਦੇ ਹੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਹੈ, ਮੈਂਬਰ ਹੈ, ਉਹਨਾਂ ਦੇ ਹਵਾਲੇ ਕਰ ਦਿੱਤਾ ਗਿਆ। ਸੋ ਲੱਗਦਾ ਹੈ ਕਿ ਕੀ ਹੁਣ ਜਿਹੜੇ ਪੰਥ ਹਿਤੈਸ਼ੀ ਹੈ ਜਾਂ ਪੰਥ ਦੀ ਆਗਿਆ ਦੇ ਨਾਲ ਵੱਡੇ ਫੈਸਲੇ ਲੈ ਕੇ ਚੱਲਣ ਵਾਲੇ ਜਿਹੜੇ ਪੰਥ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦੇ ਮੁਤਾਬਕ ਫੈਸਲੇ ਲਏ ਜਾਣਗੇ ਜਾਂ akalidal ਦੀ ਜਿਹੜੀ ਇੱਕ ਪਰਿਵਾਰ ਦੀ ਵਿਅਕਤੀਗਤ ਲੀਡਰਸ਼ਿਪ ਦੀ ਗੱਲ ਕਰਦੇ ਹਾਂ ਉਹਦੇ ਮੁਤਾਬਕ SGPC ਦੇ ਫੈਸਲੇ ਹੁਣ ਹੋਣਗੇ। ਸੋ ਬਰਾੜ ਸਾਹਿਬ ਨੇ ਇਹਨਾਂ ਮੁੱਦਿਆਂ ਤੇ ਸਵਾਲ ਉਠਾਇਆ। ਕੇਵਲ ਬਰਾੜ ਦੀ ਗੱਲ ਨਹੀਂ ਹੈ, ਦੂਜੇ ਹੋਰ ਵੀ ਆਗੂ ਜਿੱਦਾਂ ਮੈਂ ਜ਼ਿਕਰ ਕੀਤਾ, ਕਈ ਆਗੂ ਆ ਜਿਨ੍ਹਾਂ ਦੇ ਬਿਆਨ ਆ ਰਹੇ ਇਸ ਮੁੱਦੇ ਤੇ। ਇਸ ਮੁੱਦੇ ਤੇ ਆਉਣ ਵਾਲੇ ਦਿਨਾਂ 'ਚ ਇਹਨਾਂ ਮੁੱਦਿਆਂ ਤੇ ਸਵਾਲ ਵੱਖ-ਵੱਖ ਤੌਰ ਤੇ ਉੱਠਣੇ ਉਠਾਉਣੇ ਸੁਭਾਵਿਕ ਹੀ ਹੈ। ਪਰਿਸਥਿਤੀਆਂ ਕਿਸ ਕਦਰ ਬਣਦੀਆਂ, ਕਿਸ ਕਦਰ ਨਹੀਂ ਬਦਲਦੀਆਂ, ਇਹ ਤਾਂ ਆਉਣ ਵਾਲਾ ਮੌਕਾ ਦਿਖੇਗਾ। ਪਰ ਸਵਾਲ ਕੇਵਲ ਨਾ ਤਾਂ ਬਰਾੜ ਦਾ, ਨਾ ਸੁਖਬੀਰ ਬਾਦਲ ਦਾ, ਨਾ ਹੀ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਇਕੱਲਿਆਂ ਦਾ ਤੇ ਨਾ ਹੀ ਗਿਆਨੀ ਹਰਪ੍ਰੀਤ ਸਿੰਘ ਦਾ। ਜੋ ਇਸ ਵੇਲੇ ਸਥਿਤੀ ਕਿਧਰੇ ਬਣਦੀ ਨਜ਼ਰ ਆ ਰਹੀ ਹੈ, ਜਿੱਦਾਂ ਧਾਮੀ ਸਾਹਿਬ ਨੇ ਕਿਹਾ ਸੀ ਕਿ ਮੈਂ ਤਾਂ ਆਪਣੀਆਂ ਸੇਵਾਵਾਂ ਨਿਭਾਤੀਆਂ, ਹੁਣ SGPC ਦੇਖੇਗੀ ਅੱਗੇ ਕੀ ਕਰਨਾ, ਮੈਂ ਅਸਤੀਫਾ ਤਾਂ ਵਾਪਸ ਨਹੀਂ ਲਵਾਂਗਾ। ਸੋ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਵੀ ਆਪਣੀਆਂ ਸੇਵਾਵਾਂ ਨਿਭਾਤੀਆਂ, ਉਹ ਤੈਅ ਸੀ ਕਿ ਜਾਣ ਲਈ ਤਿਆਰ ਸੀ। ਗਿਆਨੀ ਹਰਪ੍ਰੀਤ ਸਿੰਘ ਜਿਸ ਤਰੀਕੇ ਨਾਲ ਹੁਣ ਵੱਖ-ਵੱਖ ਥਾਵਾਂ ਤੇ ਬਿਆਨ ਦੇ ਰਹੇ ਆ, ਪੰਥਕ ਇਕੱਠਾਂ ਨੂੰ ਸੰਬੋਧਨ ਕਰ ਰਹੇ ਆ, ਉਹ ਵੀ ਤੈਅ ਸੀ ਕਿ ਉਹਨਾਂ ਨੇ ਜਾਣਾ ਹੀ ਜਾਣਾ ਸੀ। ਪਰ ਜੋ ਸਥਿਤੀ ਇਸ ਵੇਲੇ ਬਣੀ ਹੈ, ਕੀ ਲੱਗਦਾ ਕਿ ਉਸ ਸਥਿਤੀ 'ਚੋਂ ਸ਼੍ਰੋਮਣੀ akalidal ਆਪਣੇ ਆਪ ਨੂੰ ਬਾਹਰ ਕੱਢ ਪਾਏਗਾ, SGPC ਆਪਣੇ ਆਪ ਨੂੰ ਬਾਹਰ ਲਿਆ ਸਕੇਗੀ? ਕਿਉਂਕਿ ਲਿਆਉਣ ਤੇ ਹਟਾਉਣ ਦੇ ਨਾਲ ਮਾਮਲਾ ਨਹੀਂ। ਅਗਲੇ ਦਿਨਾਂ 'ਚ ਆਪਾਂ ਦੇਖਦੇ ਹਾਂ ਕਿ ਸ਼੍ਰੋਮਣੀ akalidal ਲਈ ਨਵੇਂ ਪ੍ਰਧਾਨ ਦਾ ਮਾਮਲਾ ਆਉਣਾ, ਅਗਲੇ ਦਿਨਾਂ ਦੇ ਵਿੱਚ ਜਿਹੜਾ ਡੈਲੀਗੇਟ ਮੈਂਬਰ ਉਹਨਾਂ ਦੇ ਚੁਣਨ ਦੀ ਗੱਲ ਆਉਣੀ ਹੈ। ਸੋ ਸਾਰਾ ਕੁਝ ਇੱਕ ਕੜੀ ਦੇ ਰੂਪ 'ਚ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ 2 ਦਸੰਬਰ ਤੋਂ ਮਾਮਲਾ ਸ਼ੁਰੂ ਹੋਇਆ। ਹਾਲਾਂਕਿ ਜਦੋਂ 2 ਦਸੰਬਰ ਤੋਂ ਗੱਲ ਸ਼ੁਰੂ ਹੋਈ ਸੀ, ਉਦੋਂ ਸਮਝਿਆ ਜਾਂਦਾ ਸੀ ਕਿ akalidal ਮਜ਼ਬੂਤੀ ਵੱਲ ਵਧੇਗਾ, ਕਿਉਂਕਿ ਸਿੰਘ ਸਾਹਿਬਾਨ ਦੇ ਫੈਸਲੇ ਹੈ, ਸਾਰਿਆਂ ਨੇ ਸਿਰ ਝੁਕਾ ਕੇ ਉਹਨਾਂ ਫੈਸਲਿਆਂ ਨੂੰ ਸੁਣਿਆ ਤੇ ਚੁਣਿਆ। ਹੁਣ ਜਿਨ੍ਹਾਂ ਨੇ ਉਹਨਾਂ ਫੈਸਲਿਆਂ ਨੂੰ ਸੁਣਿਆ ਤੇ ਸਿਰ ਝੁਕਾਏ, ਉਹੀ ਸਿਰ ਜਿਹੜੇ ਹੈਗੇ ਵੱਖਰੇ ਵੱਖਰੇ ਤੌਰ ਤੇ ਆਪਣੇ ਆਪਣੇ ਤੌਰ ਤੇ ਇੱਕ ਦੂਜੇ ਦੇ ਖਿਲਾਫ ਖੜੇ ਆ। ਕਿਹੋ ਜਿਹੀਆਂ ਸਥਿਤੀਆਂ ਬਣੀਆਂ। 2 ਦਸੰਬਰ ਵਾਲੀ ਜਿਹੜੀ ਗੱਲ ਕੀਤੀ ਜਾ ਰਹੀ ਸੀ, ਏਕਤਾ ਵਾਲੀ ਗੱਲ, ਮਜ਼ਬੂਤੀ ਵਾਲੀ ਗੱਲ, 2 ਦਸੰਬਰ ਤੋਂ ਚੱਲਦਿਆਂ ਚੱਲਦਿਆਂ ਹੁਣ ਆਪਾਂ 7 ਮਾਰਚ ਨੂੰ ਗੱਲ ਕਰ ਰਹੇ ਹਾਂ। ਤੇ ਹੁਣ ਜਿਹੜੀ ਇਸ ਵੇਲੇ ਸਥਿਤੀ ਹੈ, 7 ਮਾਰਚ ਨੂੰ akalidal ਕਿਸ ਕਦਰ ਉਹਨਾਂ ਪ੍ਰਤੀ ਤੋਂ ਕਿਤੇ ਪਿੱਛੇ ਚਲਿਆ ਗਿਆ ਜੋ 2 ਦਸੰਬਰ ਦੀਆਂ ਪ੍ਰਤੀਆਂ ਸੀ। ਇਸ ਵੇਲੇ ਨਾ akalidal ਕੋਲੇ ਮੌਜੂਦਾ ਕੋਈ ਪ੍ਰਧਾਨ ਹੈ, ਕਾਰਜਕਾਰੀ ਪ੍ਰਧਾਨ ਹੈ, SGPC ਦੇ ਪ੍ਰਧਾਨ ਅਸਤੀਫਾ ਦੇ ਚੁੱਕੇ ਹੈ, ਅਕਾਲ ਤਖਤ ਦੇ ਜਥੇਦਾਰ ਉਹਨਾਂ ਨੂੰ ਬਦਲਿਆ ਜਾ ਚੁੱਕਾ ਹੈ। ਇਸ ਗੈਰ ਯਕੀਨੀ ਦੀ ਹਾਲਤ ਦੇ ਵਿੱਚ SGPC ਦੀ ਕੀ ਸਥਿਤੀ ਹੋਏਗੀ, akalidal ਦੀ ਕੀ ਸਥਿਤੀ ਹੋਏਗੀ, ਆਉਣ ਵਾਲੇ ਦਿਨਾਂ 'ਚ ਬਹੁਤ ਕੁਝ ਲੱਗਦਾ ਹੈ ਕਿ ਹੋਰ ਵੀ ਤਬਦੀਲੀਆਂ ਆਉਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਜੀ।
ਜੀ, ਸੋ ਜਦੋਂ ਤੁਸੀਂ ਦੱਸਿਆ ਵੀ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਸਮਾਂ ਇਹ ਵੀ ਦੱਸੇਗਾ ਜੋ ਭਰਤੀ ਮੁਹਿੰਮ 35 ਲੱਖ akalidal ਵੱਲੋਂ ਭਰਤੀ ਕਰ ਲਈ ਗਈ ਸੀ ਤੇ ਦੂਜੇ ਪਾਸੇ ਮਨਪ੍ਰੀਤ ਇਆਲੀ ਵੱਲੋਂ ਪਰਚੀਆਂ ਵੀ ਛਪਾ ਲਈਆਂ ਗਈਆਂ ਸੀਗੀਆਂ ਜੀ। ਉਹ ਤਾਂ ਆਪਣੇ ਮੈਂਬਰਸ਼ਿਪ ਸ਼ੁਰੂ ਕਰਨ ਲੱਗੇ ਸੀਗੇ 28 ਮਾਰਚ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੱਥਾ ਟੇਕ ਕੇ, ਜਿੱਦਾਂ ਕਿ ਜਥੇਦਾਰ ਸਾਹਿਬ ਨੇ ਵੀ ਕਿਹਾ ਸੀ ਵੀ ਭਰਤੀ ਉਹੀ ਮੰਨੀ ਜਾਵੇਗੀ ਜੋ 2 ਦਸੰਬਰ ਵਾਲੇ ਦਿਨ ਪੰਜ ਸਿੰਘ ਸਾਹਿਬਾਨਾਂ ਨੂੰ ਵੱਲੋਂ ਜੋ 7 ਮੈਂਬਰੀ ਕਮੇਟੀ ਬਣਾਈ ਗਈ ਸੀ ਜੀ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਭਰਤੀ ਦਾ ਵੱਡਾ ਸਵਾਲ ਆ। ਦੇਖੋ, ਜਿਹੜੀ 7 ਮੈਂਬਰੀ ਕਮੇਟੀ ਸੀ, ਹੁਣ 7 ਮੈਂਬਰੀ ਤਾਂ ਰਹੀ ਨਹੀਂ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਪਾਸੇ ਹੋ ਗਏ ਹੈ, ਬਡੂੰਗਰ ਸਾਹਿਬ ਪਾਸੇ ਹੋ ਗਏ ਹੈ, ਹੁਣ 5 ਮੈਂਬਰੀ ਕਮੇਟੀ ਰਹਿ ਗਈ ਹੈ। ਪਰ 5 ਮੈਂਬਰੀ ਕਮੇਟੀ ਨੇ ਵੀ ਬੜੀ ਆਪਣੀ ਸਮਰੱਥਾ ਨਾਲ ਇਹ ਫੈਸਲਾ ਲਿਆ ਕਿ ਅਗਲੇ ਦਿਨਾਂ ਦੇ ਵਿੱਚ ਵੱਡਾ ਪੰਥ ਇਕੱਠ 18 ਮਾਰਚ ਨੂੰ ਅਕਾਲ ਤਖਤ ਕੰਪਲੈਕਸ ਦੇ ਅੰਦਰ ਹੀ ਵੱਡਾ ਪੰਥ ਇਕੱਠ ਕੀਤਾ ਜਾ ਰਿਹਾ ਹੈ ਔਰ ਸੱਦਾ ਵੀ ਦਿੱਤਾ ਗਿਆ 5 ਮੈਂਬਰੀ ਕਮੇਟੀ ਵੱਲੋਂ। 5 ਮੈਂਬਰੀ ਕਮੇਟੀ ਬਾਰੇ ਅੱਜ ਜਿਹੜੇ ਨਵੇਂ ਸਿੰਘ ਸਾਹਿਬਾਨ ਆਉਂਦੇ ਆ ਕੀ ਕਮੈਂਟਸ ਕਰਨਗੇ, ਕੀ ਨਹੀਂ ਕਰਨਗੇ, ਉਹ ਬਾਅਦ ਦੀਆਂ ਗੱਲਾਂ ਹੈ। ਪਰ ਆਪਾਂ ਉਸ ਫੈਸਲੇ ਦੀ ਗੱਲ ਕਰਦੇ ਹਾਂ ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜੇ ਹੋ ਕੇ ਹੀ ਸੁਣਾਇਆ ਗਿਆ ਸੀ ਸਿੰਘ ਸਾਹਿਬਾਨ ਵੱਲੋਂ। ਉਸ ਵੇਲੇ ਅਗਵਾਈ ਕਰ ਰਹੇ ਸੀ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ, ਦੂਜੇ ਸਿੰਘ ਸਾਹਿਬਾਨ, ਉਹਨਾਂ ਵੱਲੋਂ ਹੀ 7 ਮੈਂਬਰੀ ਕਮੇਟੀ ਬਣਾਈ ਗਈ ਸੀ।
ਹੁਣ ਉਸੇ 7 ਮੈਂਬਰੀ ਕਮੇਟੀ 'ਚ ਬੇਸ਼ੱਕ 5 ਮੈਂਬਰ ਹੈ, ਪਰ 5 ਮੈਂਬਰਾਂ ਨੇ ਕਿਹਾ ਕਿ ਅਸੀਂ ਭਰਤੀ ਵੀ ਕਰਾਂਗੇ। ਔਰ ਉਹਨਾਂ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਸਮੁੱਚੇ ਤੌਰ ਤੇ ਵੱਖ-ਵੱਖ ਪੰਥਕ ਧਿਰਾਂ ਦੀ ਗੱਲ ਕਰ ਰਹੇ ਹੈ, ਵੱਖ-ਵੱਖ ਅਕਾਲੀ ਧੜਿਆਂ ਦੀ ਗੱਲ ਕਰ ਰਹੇ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਉਹਨਾਂ ਵੱਲੋਂ ਅਪੀਲਾਂ ਕੀਤੀਆਂ ਜਾ ਰਹੀਆਂ ਕਿ ਸ਼੍ਰੋਮਣੀ ਅਕਾਲੀ ਦੀ ਮਜ਼ਬੂਤੀ ਦੇ ਲਈ ਅਸੀਂ ਸਾਰਾ ਕੁਝ ਕਰ ਰਹੇ ਹਾਂ, ਆਓ ਇਕੱਠੇ ਹੋ ਕੇ ਜਿਹੜਾ ਹੈਗਾ 18 ਮਾਰਚ ਨੂੰ ਪੰਥਕ ਇਕੱਠ ਕਰੀਏ ਤੇ ਵੱਡੇ ਫੈਸਲੇ ਲਈਏ ਜਿਹਦੇ ਨਾਲ ਅਕਾਲੀ ਦਲ ਦੀ ਮਜ਼ਬੂਤੀ ਹੋਵੇ। ਹੁਣ ਇਹ ਸਿੱਧੀ ਚੁਣੌਤੀ ਸ਼੍ਰੋਮਣੀ ਅਕਾਲੀ ਦਲ ਨੂੰ ਹੈ। ਅੱਗੇ ਤਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਤੇ ਕੰਮ ਕਰਦਾ ਸੀ ਔਰ ਦੂਜੇ ਪਾਸੇ ਕੋਈ ਵਿਖਰੇ ਵਿਖਰੇ ਜਿਹੜੇ ਆਪਣੇ ਢੰਗ ਨਾਲ ਕੋਈ ਧੜੇ ਗਰੁੱਪ ਸੀ ਅਕਾਲੀ ਦਲਾਂ ਦੇ ਜਿਹੜੇ ਕੰਮ ਕਰਦੇ ਸੀ, ਪਰ ਉਹਨਾਂ ਦੀ ਉਸ ਕਦਰ ਅਹਿਮੀਅਤ ਨਹੀਂ ਸੀ। ਹੁਣ ਜੋ ਨਵੀਂ ਸਥਿਤੀ ਪੈਦਾ ਹੋਈ ਹੈ, ਉਹ ਨਵੀਂ ਸਥਿਤੀ ਜਿੱਥੇ ਤੱਕ ਅਕਾਲੀ ਦਲ ਲਈ ਆਪਣੇ ਤੌਰ ਤੇ ਚੁਣੌਤੀਆਂ, ਦੂਜੇ ਪਾਸੇ ਜਿਹੜੀ 5 ਮੈਂਬਰੀ ਕਮੇਟੀ ਨੇ ਜਿਸ ਕਦਰ ਭਰਤੀ ਦਾ ਫੈਸਲਾ ਲਿਆ, ਦੇਖਿਆ ਜਾਏਗਾ ਜੇ ਅਗਲੇ ਦਿਨਾਂ 'ਚ ਚੰਗਾ ਹੁੰਗਾਰਾ ਮਿਲਦਾ ਹੈ, ਜਿੱਦਾਂ ਆਪਾਂ 18 ਮਾਰਚ ਦੀ ਗੱਲ ਕਰ ਰਹੇ ਹਾਂ, ਪੰਥਕ ਇਕੱਠ ਨੂੰ ਚੰਗਾ ਹੁਲਾਰਾ ਮਿਲਦਾ ਹੈ, ਤਾਂ ਅਕਾਲੀ ਦਲ ਲਈ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਚੁਣੌਤੀ ਹੈ। ਇਹਨੂੰ ਕੇਵਲ ਮੀਡੀਆ 'ਚ ਬਿਆਨਬਾਜ਼ੀ ਦੇ ਨਾਲ ਹੀ ਨਾ ਤਾਂ ਨਕਾਰਿਆ ਜਾ ਸਕਦਾ ਤੇ ਨਾ ਹੀ ਸਵੀਕਾਰ ਕੀਤਾ ਜਾ ਸਕਦਾ। ਜੀ।
ਜੀ, ਸੋ ਦੂਜਾ ਮੁੱਦਾ ਪੰਜਾਬ ਦੇ ਵਿੱਚ ਹੋਰ ਭਖਿਆ ਹੈ ਜੀ, ਨਸ਼ਿਆਂ ਨੂੰ ਲੈ ਕੇ। ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਸਖਤ ਨਜ਼ਰ ਆ ਰਹੀ ਹੈ। ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ ਜੀ ਤੇ ਅਫਸਰਾਂ ਨੂੰ ਲਗਾਤਾਰ ਆਦੇਸ਼ ਦਿੱਤੇ ਜਾਂਦੇ ਨੇ ਵੀ ਥੋੜ੍ਹੀ ਜਿਹੀ ਕੋਤਾਹੀ ਵੀ ਨਹੀਂ ਵਰਤੀ ਜਾਣੀ ਚਾਹੀਦੀ। ਮੰਤਰੀ ਆਪਣੇ ਲੈਵਲ ਤੇ, ਜੋ 5 ਮੈਂਬਰੀ ਕਮੇਟੀ ਬਣਾਈ ਗਈ, ਆਪਣੇ ਲੈਵਲ ਤੇ ਜਾ ਕੇ ਵੱਖ-ਵੱਖ ਸੂਬਿਆਂ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਉਹ ਗੱਲਬਾਤ ਵੀ ਕਰ ਰਹੇ ਨੇ ਅਫਸਰਾਂ ਦੇ ਨਾਲ ਤੇ ਜਾਇਜ਼ਾ ਵੀ ਲੈ ਰਹੇ ਨੇ ਜੀ।
ਦੇਖੋ, ਦੋ ਪਹਿਲੂ ਇਸ ਮਾਮਲੇ ਦਾ ਜੋ ਤੁਸੀਂ ਜ਼ਿਕਰ ਕਰ ਰਹੇ ਹੋ। ਇੱਕ ਹੈ ਕਿ ਸਰਕਾਰ ਨਸ਼ਿਆਂ ਦੇ ਖਿਲਾਫ ਜੰਗ, ਜਿਹਦਾ ਆਪਾਂ ਹਰ ਰੋਜ਼ ਮੀਡੀਆ 'ਚ ਜ਼ਿਕਰ ਕਰਦੇ ਹਾਂ, ਹੈਡਲਾਈਨਾਂ ਦੇਖਦੇ ਹਾਂ, ਨਸ਼ਿਆਂ ਵਿਰੁੱਧ ਜੰਗ ਜਿਹੜੀ ਆਏ ਦਿਨ ਚਾਹੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਇਹਨਾਂ ਮੁੱਦਿਆਂ ਤੇ ਚਰਚਾ ਕਰਦਾ ਕਿ ਸਰਕਾਰ ਦਾ ਪਹਿਲੂ ਹੈ, ਪੁਲਿਸ ਦਾ ਪਹਿਲੂ ਹੈ, ਮੰਤਰੀਆਂ ਦਾ ਤੁਸੀਂ ਜ਼ਿਕਰ ਕੀਤਾ।
ਜੀ।
ਮੈਂ ਅੱਜ ਪਹਿਲਾਂ ਗੱਲ ਕਰਨਾ ਚਾਹੁੰਦਾ ਆਮ ਲੋਕਾਂ ਦੀ। ਆਮ ਲੋਕ ਇਸ ਮੁੱਦੇ ਨੂੰ ਕਿਸ ਤਰ੍ਹਾਂ ਲੈਂਦੇ ਆ। ਮੈਨੂੰ ਵੀ ਪੰਜਾਬ 'ਚ ਵੱਖ-ਵੱਖ ਪਿੰਡਾਂ 'ਚ ਕੋਈ ਥਾਵਾਂ ਤੇ ਸੱਥਾਂ 'ਚ ਲੋਕਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਮੈਂ ਬੀਇੰਗ ਏ ਜਰਨਲਿਸਟ ਗੱਲ ਕਹਿ ਸਕਦਾ ਕਿ ਘੱਟੋ ਘੱਟ ਪਿਛਲੇ 3 ਸਾਲ 'ਚ aamadmiparty, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ, ਉਸਨੇ ਜਿਹੜੇ ਫੈਸਲੇ ਲਏ ਹੋਣਗੇ ਉਹਨਾਂ ਨੂੰ ਕਿੰਨਾ ਕੁ ਹੁੰਗਾਰਾ ਮਿਲਿਆ, ਕਿੰਨਾ ਕੁ ਨਹੀਂ ਮਿਲਿਆ। ਪਰ ਜੋ ਨਸ਼ਿਆਂ ਖਿਲਾਫ ਆਪਾਂ ਜੰਗ ਦੀ ਯੁੱਧ ਦੀ ਗੱਲ ਕਰਦੇ ਹਾਂ, ਇਸ ਲਈ ਬੜਾ ਵੱਡਾ ਹੁਲਾਰਾ ਤੇ ਹੁੰਗਾਰਾ ਆਮ ਲੋਕਾਂ 'ਚ ਮਿਲ ਰਿਹਾ। ਆਮ ਲੋਕਾਂ ਦਾ ਮੈਂ ਦੇਖਿਆ, ਇਹ ਕਹਿੰਦੇ ਸੁਣ ਰਹੇ ਆ, ਕਹਿ ਰਹੇ ਆ ਕਿ ਦੇਖੋ ਜੀ, ਨਸ਼ਾ ਖਿਲਾਫ ਜਿਹੜੀ ਲੜਾਈ ਸ਼ੁਰੂ ਕੀਤੀ ਹੈ, ਕਹਿੰਦੇ ਜੇ ਸੰਜੀਦਗੀ ਨਾਲ ਇਸ ਲੜਾਈ ਨੂੰ ਅੱਗੇ ਵਧਾਇਆ ਗਿਆ ਤਾਂ ਪੰਜਾਬ ਬਚ ਜਾਏਗਾ। ਮੈਂ ਕਈ ਨੌਜਵਾਨਾਂ ਨੂੰ ਇਹ ਵੀ ਕਹਿੰਦਾ ਸੁਣਿਆ, ਕਹਿੰਦੇ ਜੀ ਸੜਕਾਂ ਬਾਅਦ 'ਚ ਬਣ ਜਾਣਗੀਆਂ, ਸਾਡੇ ਕੰਮ ਬਾਅਦ 'ਚ ਹੋ ਜਾਣਗੇ ਤੇ ਨਸ਼ੇ ਪੰਜਾਬ 'ਚੋਂ ਖਤਮ ਹੋ ਜਾਣ ਤਾਂ ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਅਸੀਂ ਕਹਿੰਦੇ ਪੰਜਾਬ ਬਚਾ ਲਾਂਗੇ, ਪੰਜਾਬ ਬਚੇਗਾ ਜੇ ਨਸ਼ੇ ਪੰਜਾਬ ਚੋਂ ਖਤਮ ਹੋ ਗਏ। ਜਿਸ ਕਦਰ ਨਸ਼ਿਆਂ ਤਸਕਰਾਂ ਨੂੰ ਜਿਹੜਾ ਹੱਥ ਪਾਇਆ ਗਿਆ, ਨੱਥ ਪਾਈ ਜਾ ਰਹੀ ਹੈ, ਆਪਾਂ ਬੁਲਡੋਜ਼ਰ ਦੀ ਗੱਲ ਕਰਦੇ ਹਾਂ, ਕਿਸ ਕਦਰ ਚਾਹੇ ਲੁਧਿਆਣਾ ਹੈ, ਅੰਮ੍ਰਿਤਸਰ ਹੈ, ਬਠਿੰਡਾ ਹੈ, ਫਗਵਾੜਾ ਹੈ, ਬਟਾਲਾ ਹੈ, ਵੱਖ-ਵੱਖ ਥਾਵਾਂ ਤੇ ਜਿਹੜੇ ਨਸ਼ਾ ਤਸਕਰ ਹੈਗੇ ਆ, ਉਹਨਾਂ ਦੀਆਂ ਇਮਾਰਤਾਂ ਨੂੰ, ਉਹਨਾਂ ਦੀਆਂ ਬਿਲਡਿੰਗਾਂ, ਜਿਹੜੇ ਘਰਾਂ ਨੂੰ ਢਾਇਆ ਜਾ ਰਿਹਾ ਹੈ ਔਰ ਸਖਤੀ ਕੀਤੀ ਜਾ ਰਹੀ ਹੈ। ਉਹ ਜੋ ਮੀਡੀਆ 'ਚ ਉਹਦਾ ਇੰਪੈਕਟ ਹੈ, ਉਹ ਇੰਪੈਕਟ ਕਿਤੇ ਹੁਣ ਦੇਖਿਆ ਜਾ ਸਕਦਾ ਕਿ ਆਮ ਲੋਕਾਂ 'ਚ ਬੜਾ ਪੋਜ਼ਿਟਿਵ ਲਿਆ ਜਾ ਰਿਹਾ ਇਸ ਗੱਲ ਨੂੰ। ਜੋ ਕੁਝ ਦੇਖਿਆ ਜਾ ਰਿਹਾ, ਕੇਵਲ ਉਹ ਇਹ ਨਹੀਂ ਦੇਖਦੇ ਕਿ ਨਸ਼ਾ ਤਸਕਰ ਦਾ ਘਰ ਢਹਿ ਗਿਆ ਜਾਂ ਕੋਈ ਤਮਾਸ਼ਾ ਨਹੀਂ, ਉਹਨਾਂ ਨੂੰ ਇਹ ਲੱਗਦਾ ਹੈ ਕਿ ਵੀ ਸਰਕਾਰ ਵੱਲੋਂ ਐਡੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਇੱਕ ਸੁਨੇਹੇ ਦੇ ਤੌਰ ਤੇ। ਇਹ ਸੁਨੇਹਾ ਸਮੁੱਚੇ ਪੰਜਾਬ 'ਚ ਜਾ ਰਿਹਾ ਹੈ, ਘਰ ਘਰ ਜਾ ਰਿਹਾ, ਜਿੰਨੇ ਵੀ ਲੋਕਾਂ ਨਾਲ ਗੱਲਬਾਤ ਕਰਦਾ, ਜਿਹੜੇ ਲੋਕ ਕੋਈ ਪੋਲੀਟੀਕਲ ਤੌਰ ਤੇ ਕਮਿਟਡ ਹੈ, ਪ੍ਰਤੀਬੱਧ ਹੈ, ਚਾਹੇ akalidal ਦੇ ਹੈ, congress ਦੇ ਹੈ ਜਾਂ ਭਾਜਪਾ ਦੇ ਹੈ, ਉਹ ਹੋ ਸਕਦਾ ਇਹਨਾਂ ਗੱਲਾਂ ਨਾਲ ਸਹਿਮਤ ਨਾ ਹੁੰਦੇ ਹੋਣ ਜੋ ਸਰਕਾਰ ਕਰ ਰਹੀ ਹੋ, ਪਰ ਨਸ਼ਿਆਂ ਦੇ ਮਾਮਲੇ 'ਚ ਜੋ ਫੈਸਲਾ ਲਿਆ ਗਿਆ ਸਰਕਾਰ ਵੱਲੋਂ ਮੁਹਿੰਮ ਦਾ, ਜੰਗ ਦਾ, ਇਹਨੂੰ ਲੱਗਦਾ ਕਿ ਸਮੁੱਚੇ ਪੰਜਾਬੀਆਂ ਨੇ ਇੱਕ ਵੱਡਾ ਹੁੰਗਾਰਾ, ਵੱਡਾ ਰਿਸਪੌਂਸ ਜਿਹੜਾ ਹੈਗਾ ਦਿੱਤਾ ਕਿ ਵੀ ਬੜਾ ਚੰਗਾ ਫੈਸਲਾ, ਕਿਉਂਕਿ ਆਪਾਂ ਦੇਖਦੇ ਹਾਂ ਕਿ ਜਿਸ ਤਰ੍ਹਾਂ ਪਿੰਡਾਂ ਦੇ ਪਿੰਡ, ਕਸਬਿਆਂ ਦੇ ਕਸਬੇ, ਸਾਰੇ ਜਾਣਦੇ ਆ ਕਿ ਪਿੰਡਾਂ 'ਚ ਕਿੱਥੇ ਨਸ਼ੇ ਵਿਕਦੇ ਸੀ, ਸਾਰੇ ਜਾਣਦੇ ਆ ਕਿ ਕਸਬਿਆਂ 'ਚ ਕਿਸ ਕਦਰ ਨਸ਼ਿਆਂ ਦੀਆਂ ਦੁਕਾਨਾਂ ਖੁੱਲ੍ਹੀਆਂ ਸੀ ਔਰ ਕਿਸ ਤਰ੍ਹਾਂ ਜਿਹੜੇ ਨਸ਼ੇ ਤਸਕਰ ਹੈ ਉਹ ਕੁਝ ਦਿਨਾਂ 'ਚ ਹੀ ਅਮੀਰ ਹੋ ਗਏ। ਜਿੱਦਾਂ ਦੀਆਂ ਇਮਾਰਤਾਂ ਦੀ ਗੱਲ ਕਰ ਰਹੀ ਹੈ, ਉਹਨਾਂ ਦੇ ਹੋਰ ਕਾਰੋਬਾਰ ਦੀ ਗੱਲ ਕਰ ਰਹੇ ਹਾਂ, ਉਹ ਸਾਰੇ ਕਾਸੇ ਦੇ ਚੱਲਦੇ ਆ ਲੋਕਾਂ 'ਚ ਇੱਕ ਚੰਗਾ ਇੰਪੈਕਟ ਜਿਹੜਾ ਹੈਗਾ ਇਸ ਗੱਲ ਦਾ ਜਾ ਰਿਹਾ ਕਿ ਪੰਜਾਬ ਸਰਕਾਰ ਇਸ ਮੁੱਦੇ ਤੇ ਕਰ ਰਹੀ ਹੈ। ਕਈ ਵਾਰ ਜ਼ਿਕਰ ਆਉਂਦਾ ਕਿ ਲੋਕਾਂ ਦਾ ਕਿੰਨਾ ਕੁ ਹੁੰਗਾਰਾ ਮਿਲੇਗਾ। ਸੋ ਲੋਕਾਂ ਵੱਲੋਂ ਤਾਂ ਬੜਾ ਹਾਂ ਪੱਖੀ ਹੁੰਗਾਰਾ ਨਜ਼ਰ ਆ ਰਿਹਾ, ਲੋਕ welcome ਕਰ ਰਹੇ ਇਸ ਫੈਸਲੇ ਦਾ, ਇਸ ਲੜਾਈ ਦਾ। ਦੇਖੋ, ਇੱਕ ਲੜਾਈ ਹੁੰਦੀ ਹੈ, ਕਈ ਵਾਰੀ ਸਰਕਾਰ ਦੇ ਪੱਧਰ ਤੇ ਲੜੀ ਜਾਂਦੀ ਹੈ, ਪਰ ਲੋਕ ਉਹਦਾ ਹੁੰਗਾਰਾ ਨਹੀਂ ਭਰਦੇ, ਲੋਕ ਜਿਹੜਾ ਹੈ ਚੁੱਪ ਕਰਕੇ ਬੈਠਦੇ ਆ। ਕਈ ਵਾਰ ਦੇਖਦੇ ਜਿੱਦਾਂ ਰੈਲੀਆਂ ਹੁੰਦੀਆਂ ਨਾ, ਰੈਲੀਆਂ 'ਚ ਸਟੇਜ ਤੋਂ ਕੋਈ ਨਾਅਰਾ ਬੋਲਦਾ ਜ਼ੋਰ ਦੀ, ਕਹਿੰਦਾ ਕਿ ਸਾਰੇ ਪਿੱਛੇ ਬੋਲੋ, ਤੇ ਜਿਹੜੇ ਰੈਲੀ 'ਚ ਲੋਕ ਬੈਠੇ ਹੁੰਦੇ ਆ, ਜੇ ਤਾਂ ਜੋਸ਼ ਨਾਲ ਆਏ ਹੁੰਦੇ ਆ ਤਾਂ ਦੁੱਗਣੀ ਆਵਾਜ਼ 'ਚ ਜਵਾਬ ਦਿੰਦੇ ਆ, ਤੇ ਜੇ ਕਿਰਾਏ ਤੇ ਜਾਂਦੇ ਹੁੰਦੇ ਆ ਤਾਂ ਉਹ ਇੱਦਾਂ ਨੀਵੀਆਂ ਪਾ ਕੇ ਬੈਠੇ ਰਹਿੰਦੇ ਆ। ਸੋ ਮੁੱਦਿਆਂ ਦਾ ਪਤਾ ਲੱਗ ਜਾਂਦਾ ਲੋਕਾਂ ਵੱਲੋਂ ਨਸ਼ਿਆਂ ਦੇ ਮੁੱਦੇ ਨੂੰ ਚੰਗਾ ਹੁਲਾਰਾ ਹੈ। ਦੂਜੇ ਪਾਸੇ ਰਹੀ ਗੱਲ ਪੁਲਿਸ ਤੰਤਰ ਦੀ, ਸਰਕਾਰ ਦੀ, ਮੰਤਰੀ ਮੰਡਲ ਦੀ, ਮੰਤਰੀ ਮੰਡਲ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹਨਾਂ ਵੱਲੋਂ ਜਦੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਦੌਰਾ ਕੀਤੇ ਜਾ ਰਹੇ, ਮੀਟਿੰਗਾਂ ਕੀਤੀਆਂ ਜਾ ਰਹੀਆਂ, ਪ੍ਰਸ਼ਾਸਨ ਨੂੰ ਵੀ ਚੁਸਤ ਦਰੁਸਤ ਕੀਤਾ ਜਾ ਰਿਹਾ। ਪੁਲਿਸ ਦਾ ਵੀ ਇੱਕ ਚੰਗਾ ਸੁਨੇਹਾ, ਜਿਸ ਕਦਰ ਪਿੰਡਾਂ ਦੇ ਵਿੱਚ, ਕਸਬਿਆਂ 'ਚ ਮਾਰਚ ਕੀਤੇ ਜਾ ਰਹੇ ਆ, ਨਸ਼ਾ ਤਸਕਰ ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ, ਕਹਿੰਦੇ ਜਿਹੜੀ ਲੜਾਈ ਹੈ ਨਸ਼ਾ ਤਸਕਰਾਂ ਦੇ ਖਿਲਾਫ ਹੈ, ਇਹ ਨਸ਼ਾ ਜਿਹੜੇ ਲੈਂਦੇ ਆ ਉਹਨਾਂ ਦੇ ਖਿਲਾਫ ਨਹੀਂ, ਉਹਨਾਂ ਨੂੰ ਤਾਂ ਕਹਿੰਦੇ ਬਚਾਉਣ ਦੀ ਲੋੜ ਹੈ, ਉਹਨਾਂ ਦਾ ਅਸੀਂ ਇਲਾਜ ਕਰਾਂਗੇ, ਉਹਨਾਂ ਦਾ ਪ੍ਰਬੰਧ ਕਰਾਂਗੇ ਤਾਂ ਕਿ ਇਸ ਬਿਮਾਰੀ ਤੋਂ ਉਹਨਾਂ ਦਾ ਛੁਟਕਾਰਾ ਹੋ ਸਕੇ। ਸੋ ਇਹ ਵੀ ਕਿਧਰੇ ਇਹ ਵੀ ਗੱਲ ਨਹੀਂ ਕਿ ਪਿਛਲੇ ਸਮੇਂ 'ਚ ਕਿਧਰੇ ਇਹ ਵੀ ਪ੍ਰਭਾਵ ਰਿਹਾ ਕਿ ਜਿਹੜੇ ਨਸ਼ਾ ਤਸਕਰ ਹੈ ਜੀ ਉਹਨਾਂ ਤੇ ਕਾਬੂ ਕੀਤਾ ਨਹੀਂ ਜਾਂਦਾ, ਜਿਨ੍ਹਾਂ ਚੋਂ ਥੋੜ੍ਹੀ ਬਹੁਤੀ ਜਿਹੜੀ ਹੈਗੀ ਹੈ ਤਾਂ ਕੋਈ ਡੋਜ਼ ਮਿਲ ਜਾਂਦੀ ਹੈ, ਕੋਈ ਇਸ ਤਰ੍ਹਾਂ ਦਾ, ਕੋਈ ਨਿਸ਼ਾਨੀ ਨਜ਼ਰ ਆਉਂਦੀ ਹੈ, ਪੁਲਿਸ ਉਹਨਾਂ ਨੂੰ ਫੜ ਕੇ ਅੰਦਰ ਕਰ ਦਿੰਦੀ ਹੈ। ਇੱਕ ਗੱਲ ਮੈਂ ਇਹ ਵੀ ਜ਼ਰੂਰ ਕਹਿਣੀ ਚਾਹਾਂਗਾ, ਇੱਕ ਦਿਨ ਪਹਿਲਾਂ ਮੀਡੀਆ 'ਚ ਵੀ ਇੱਦਾਂ ਦੀਆਂ ਰਿਪੋਰਟਾਂ ਆਈਆਂ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਕਾਫੀ ਵੱਡੀ ਗਿਣਤੀ 'ਚ ਇਸ ਵੇਲੇ ਜਿਹੜੇ ਜੇਲਰ ਜਿਹੜੇ ਹੈਗੇ ਜੇਲ੍ਹਾਂ 'ਚ ਜਾ ਕੇ ਬੈਠੇ। ਕਿਉਂ? ਕਹਿੰਦੇ ਹਰ ਪਿੰਡ ਜਾਂ ਕਸਬੇ ਜਿਹੜੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਤੇ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ।
ਜੀ
ਜਿਸ ਤਰ੍ਹਾਂ ਪੰਜਾਬ ਦੀਆਂ ਜੇਲ੍ਹਾਂ ਜਿਹੜੀਆਂ ਭਰੀਆਂ ਜਾ ਰਹੀਆਂ ਕੈਦੀਆਂ ਦੇ ਨਾਲ, ਉਹਦੇ ਤੋਂ ਵੀ ਇੱਕ ਅੰਦਾਜ਼ਾ ਲੱਗ ਰਿਹਾ ਕਿ ਜ਼ਮੀਨੀ ਹਕੀਕਤ ਦੇ ਜੇ ਦੇਖਿਆ ਜਾਵੇ ਤਾਂ ਇੱਕ ਮੁਹਿੰਮ ਵਾਕਈ ਜ਼ਮੀਨੀ ਹਕੀਕਤ ਤੇ ਸ਼ੁਰੂ ਕੀਤੀ ਗਈ ਹੈ।
ਜੀ
ਉਹਦੇ ਇੰਪੈਕਟ ਆਉਣ ਵਾਲੇ ਦਿਨਾਂ ਜਿੱਦਾਂ ਸਮਾਂ ਲੰਘੇਗਾ ਹੋਰ ਨਜ਼ਰ ਆਉਣਗੇ।
ਜੀ
ਜਿੱਦਾਂ ਮੈਂ ਪਿੰਡਾਂ 'ਚ, ਕਸਬਿਆਂ 'ਚ ਲੋਕਾਂ ਨਾਲ ਗੱਲਬਾਤ ਕੀਤੀ ਹੈ, ਇੱਕ ਪੋਜ਼ਿਟਿਵ ਇੰਪੈਕਟ ਪਿਆ ਹੈ।
ਜੀ ਜੀ
ਜੇ ਇਹ ਲਹਿਰ ਵਾਕਈ ਇਸ ਤਰੀਕੇ ਨਾਲ ਸੰਜੀਦਗੀ ਨਾਲ ਆਉਣ ਵਾਲੇ ਦਿਨਾਂ 'ਚ ਕੰਟੀਨਿਊ ਰਹਿੰਦੀ ਹੈ ਔਰ ਉਹਦਾ ਕੋਈ ਪੋਲੀਟੀਕਲ ਬੈਨੀਫਿਟ ਲੈਣ ਲਈ ਇਹਨੂੰ ਇਹ ਨਹੀਂ ਕਿ ਕੋਈ ਦਿਨ ਚਲਾਇਆ ਜਾਵੇ ਤੇ ਉਸ ਤੋਂ ਬਾਅਦ ਫਿਰ ਜੈਸੇ ਤੇ ਹੋ ਜੇ, ਫਿਰ ਤਾਂ ਨਤੀਜੇ ਨਹੀਂ ਆਉਣਗੇ।
ਜੀ
ਇੱਕ ਇਹ ਲੰਬੀ ਲੜਾਈ ਹੈ ਜਿਹੜੀ ਕੋਈ ਦਿਨਾਂ ਦੀ ਲੜਾਈ ਨਹੀਂ, ਕਿਉਂਕਿ ਪੰਜਾਬ ਜੇ ਬਰਬਾਦ ਵੀ ਹੋਇਆ ਤਾਂ ਪੰਜਾਬ ਬਰਬਾਦ ਵੀ ਕੋਈ ਦਿਨਾਂ 'ਚ ਨਹੀਂ ਹੋਇਆ, ਨਾ ਹੀ ਕਿਸੇ ਇੱਕੋ ਸਰਕਾਰ ਦੇ ਸਮੇਂ 'ਚ ਹੋਇਆ। ਇਹ ਪੰਜਾਬ ਬਰਬਾਦ ਵੀ ਕਈ ਦਹਾਕਿਆਂ 'ਚ ਹੋਇਆ ਤੇ ਪੰਜਾਬ ਨੂੰ ਦਰੁਸਤ ਕਰਨ ਲਈ ਵੀ ਸਮਾਂ ਲੱਗੇਗਾ। ਇਹ ਠੀਕ ਹੈ ਕਿ ਸ਼ੁਰੂਆਤ ਚੰਗੀ ਹੈ, ਪਰ ਸ਼ੁਰੂਆਤ ਦੇ ਨਤੀਜੇ ਤਾਂ ਹੀ ਆਉਣਗੇ ਜੇ ਲੰਬੀ ਲੜਾਈ ਦੇ ਤੋਂ ਤਵੱਕੋ ਕੀਤੀ ਜਾਂਦੀ ਹੈ, ਲੋਕਾਂ ਦੇ ਸਹਿਯੋਗ ਨਾਲ ਲੜੀ ਜਾਏ।
ਜੀ
ਫਿਲਹਾਲ ਇਹ ਨਜ਼ਰ ਆ ਰਿਹਾ ਕਿ ਪੰਜਾਬ ਨਸ਼ਿਆਂ ਵਿਰੁੱਧ ਜੰਗ ਲੜ ਰਿਹਾ ਹੈ, ਕੇਵਲ ਪ੍ਰਸ਼ਾਸਨ ਨਹੀਂ, ਲੋਕ ਵੀ ਲੱਗ ਰਿਹਾ ਕਿ ਇਸ ਮੁਹਿੰਮ ਦੇ ਨਾਲ ਨਜ਼ਰ ਆ ਰਹੇ ਹੈ। ਜੀ,
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।